ਅਲੱਗ-ਅਲੱਗ ਡੇਰਿਆਂ ਤੋਂ ਆਏ ਸਾਧੂ, ਪਰਮਾਤਮਾ ਦਾ ਰੂਪ, ਜਿੰਦਾ ਭਗਵਾਨ, ਸਾਰਿਆਂ ਨੂੰ ਬਹੁਤ ਬਹੁਤ ਦਾਸ ਸੁਲਿੰਦਰ ਵੱਲੋਂ ਨਮਸਕਾਰ ਜੀ। ਜਿੰਨੇ ਵੀ ਕਲਾਕਾਰ ਆਏ, ਜਿੰਨੇ ਵੀ ਮੀਡੀਆ ਕਰਮਚਾਰੀ ਆਏ, ਕੈਮਰੇ ਨਾਲ ਕੋਈ ਕੁਛ ਕਰ ਰਿਹਾ, ਕੋਈ ਸਾਜ਼ਾਂ ਦੀ ਸੇਵਾ ਕਰ ਰਿਹਾ, ਇਹ ਸੇਵਾ ਹੀ ਹੈ। ਚਾਹੇ ਕੋਈ ਆਖੇ ਕਿ ਇਹ ਪੇਟ ਦਾ ਸੌਦਾ ਹੈ, ਲੇਕਿਨ ਪੇਟ ਵੀ ਤਾਂ ਭਗਵਾਨ ਹੈ। ਕਿਸੇ ਵੀ ਅੰਗ ਦੀ ਸੇਵਾ ਕਰ ਲਓ, ਉਹ ਭਗਵਾਨ ਦਾ ਅੰਗ ਬਣਾਇਆ ਹੁੰਦਾ, ਉਹਦੀ ਸੇਵਾ ਹੁੰਦੀ ਹੈ। ਸੋ ਸਾਧੂ ਸੰਤ ਹਮੇਸ਼ਾ ਹੀ ਦੁਨੀਆ ਦਾ ਭਲਾ ਮੰਗਦੇ ਨੇ, ਸਮੇਂ-ਸਮੇਂ ਵਿੱਚ ਆਉਂਦੇ ਰਹਿੰਦੇ ਨੇ। ਦੋ ਕੁ ਸਾਲ ਪਹਿਲਾਂ ਮੈਕਲ ਜੀ ਨੂੰ ਪਤਾ ਮੈਂ ਕੁਛ ਨਾ ਕੁਛ ਲਿਖਦਾ ਹੁੰਦਾ। ਬਹੁਤ ਘੱਟ ਲੋਕ ਜਾਣਦੇ ਨੇ ਕਿ ਮੇਰੇ ਕਾਫੀ ਗੀਤ, ਕਾਫੀ ਸ਼ੇਰ, ਕਾਫੀ ਗਜ਼ਲਾਂ ਰਿਕਾਰਡ ਵੀ ਹੋ ਚੁੱਕੀਆਂ, ਲੇਕਿਨ ਮੈਂ ਆਪਣੇ ਨਾਂ ਤੇ ਕਦੀ ਨਹੀਂ ਲਿਖਿਆ, ਹਮੇਸ਼ਾ ਹੋਰ ਕਿਸੇ ਦੇ ਨਾਂ ਤੇ ਲਿਖਦਾ ਹਾਂ। ਇੱਕ ਦਿਨ ਮੈਂ ਇਕੱਲਾ ਬੈਠਾ ਸੀ, ਸੋਚ ਰਿਹਾ ਸਾਂ ਕਿ ਫਕੀਰ ਹੈ ਕੀ, ਸਾਧੂ ਸੰਤ ਹੈ ਕੀ। ਔਰ ਅਕਸਰ ਸੁਣਨੇ ਨੂੰ ਮਿਲਦਾ ਹੈ ਕਿ ਜਦੋਂ ਕੋਈ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ, ਕਠਿਨਾਈ ਉਹਨੂੰ ਜ਼ਿਆਦਾ ਆਉਂਦੀ ਹੈ, ਵਿਰੋਧ ਉਹਨੂੰ ਜ਼ਿਆਦਾ ਦੇਖਣਾ ਮਿਲਦਾ। ਜਵਾਬ ਮਿਲਣੇ ਨੂੰ ਤਾਂ ਦੋ ਤਿੰਨ ਦਿਨ ਲੱਗੇ, ਪਰ ਮੇਰੇ ਕੋਲ ਚਾਰ ਕੁ ਲਾਈਨਾਂ ਲਿਖ ਹੋਈਆਂ ਹਾਲੇ ਤੱਕ, ਕਲੀਅਰ ਹਾਲੇ ਹੋਈਆਂ ਨਹੀਂ, ਹਾਲੇ ਮੈਂ ਅੱਗੇ ਚੱਲਣਾ ਉਹਦੇ ਤੇ। ਦਸ ਕੁ ਦਿਨਾਂ ਦੇ ਵਿੱਚ ਚਾਰ ਲਾਈਨਾਂ ਮੈਂ ਕਲੀਅਰ ਕੀਤੀਆਂ। ਫੁਰਨਾ ਫੁਰਿਆ, ਜਵਾਬ ਮਿਲਿਆ ਸਾਧੂ ਸੰਤਾਂ ਵੱਲੋਂ ਉਸ ਕੁਦਰਤ ਦੇ ਕਿ ਹਰ ਸਮੇਂ ਵਿੱਚ, ਹਰ ਯੁੱਗ ਅੰਦਰ, ਹਰ ਸਮੇਂ ਵਿੱਚ ਸ਼ਕਤੀ ਕੋਈ ਨਾ ਕੋਈ ਆਈ ਸੀ। ਮੈਂ ਕਿਹਾ ਜੀ, ਹਰ ਯੁੱਗ ਅੰਦਰ ਹਰ ਸਮੇਂ 'ਚ ਸ਼ਕਤੀ ਕੋਈ ਨਾ ਕੋਈ ਆਈ ਸੀ। ਖੂਨ ਉਹਦੇ ਵਿੱਚ ਬਹੁਤ ਸੀ ਥੋੜਾ, ਦੁਨੀਆ ਬਹੁਤ ਥਿਆਈ ਸੀ। ਹਰ ਯੁੱਗ ਅੰਦਰ ਹਰ ਸਮੇਂ 'ਚ ਸ਼ਕਤੀ ਕੋਈ ਨਾ ਕੋਈ ਆਈ ਸੀ। ਖੂਨ ਉਹਨਾਂ ਦੇ ਵਿੱਚ ਸੀ ਥੋੜਾ, ਦੁਨੀਆ ਬਹੁਤ ਥਿਆਈ ਸੀ। ਅੱਜ ਵੀ ਲਾ ਸਮਾਧੀਆਂ ਸੋਚ ਹੁਣ ਵੀ ਕੋਈ ਆਏਗਾ, ਹੁਣ ਵੀ ਲਾ ਸਮਾਧੀਆਂ ਸੋਚਦੇ ਹੁਣ ਵੀ ਕੋਈ ਆਏਗਾ। ਯੁੱਗਾਂ ਦੀ ਜੋ ਸਾਡੀ ਪਿਆਸ ਹੈ ਹੁਣ ਵੀ ਆਣ ਬੁਝਾਏਗਾ। ਕਿੰਨੇ ਸਾਧੂ ਸੰਤ ਕੁਰਬਾਨ ਹੋ ਗਏ, ਕਿੰਨੇ ਆਰਿਆਂ ਤੇ ਚਾੜ੍ਹ ਦਿੱਤੇ, ਕਿੰਨੇ ਚਰਖੜੀਆਂ ਤੇ ਚੜ੍ਹ ਗਏ, ਕਿੰਨਿਆਂ ਨੇ ਪਰਿਵਾਰ ਕਰ ਦਿੱਤੇ, ਸਮੇਂ ਸਮੇਂ ਨਾਲ ਜਿੰਨਾ ਵੀ ਰਤਕ ਲੈ ਕੇ ਹੈ ਨਾ, ਉਹ ਇਸ ਦੁਨੀਆ ਦੇ ਲੇਖੇ ਲਾ ਕੇ ਚੱਲ ਗਏ, ਲੇਕਿਨ ਸ਼ਾਇਦ ਦੀ ਪਿਆਸ ਹਾਲੇ ਵੀ ਅਧੂਰੀ ਹੈ। ਕੋਈ ਗੱਲ ਨਹੀਂ, ਪਰਮਾਤਮਾ ਕਿਰਪਾ ਕਰੇਗਾ। ਜਿੰਨਾ ਚਿਕਰ ਇਹ ਅਗਨੀ ਜਲਦੀ ਹੈ, ਪਰਵਾਨੇ ਆਉਂਦੇ ਰਹਿਣਗੇ ਤੇ ਪਰਵਾਨੇ ਆ ਕੇ ਉਸ ਸ਼ਮਾ ਦੇ ਉੱਤੇ ਜਲਦੇ ਰਹਿਣਗੇ। ਦੁਨੀਆ ਨਜ਼ਾਰਾ ਦੇਖੇਗੀ, ਖੁਸ਼ੀਆਂ ਮਾਣੇਗੀ। ਕੁਛ ਲੱਗਦੇ ਨੇ ਕਿ ਇਹ ਰਸਤਾ ਬਹੁਤ ਕਠਿਨ ਹੈ, ਲੇਕਿਨ ਚੱਲਣੇ ਵਾਲਿਆਂ ਨੂੰ ਤਾਂ ਬਹੁਤ ਸੌਖਾ ਲੱਗਦਾ। ਜੇ ਤਾਂ ਆਪਾਂ ਦੇਖੀਏ ਨਾ ਕਿ ਚੱਲਣਾ ਹੈ, ਫਿਰ ਕੋਈ ਔਖਾ ਨਹੀਂ। ਜੇ ਕਿਸੇ ਨੂੰ ਮਿਲਣਾ ਹੋਵੇ ਨਾ, ਤਾਂ ਮੰਜ਼ਿਲ ਕੋਈ ਦੂਰ ਥੋੜੀ। ਆ ਦੇਖੋ ਤਾਂ ਸਾਧੂ ਸੰਤ ਘਰ ਦੇ ਕੰਮ ਛੱਡ ਕੇ ਉਹ ਦੇਖੋ ਤਾਂ ਕਿੱਦਾਂ ਬੈਠੇ ਆਪਣੇ ਆਪਣੇ ਡੇਰੇ ਛੱਡ ਕੇ ਆਪਣੇ ਆਪਣੇ ਖਸਮ ਨੂੰ। ਸ਼ਾਇਦ ਸੋਚਦੇ ਹੋਣਗੇ ਕਿ ਆਪਾਂ ਛੱਡ ਕੇ ਆਏ ਹਾਂ, ਲੇਕਿਨ ਖਸਮ ਤਾਂ ਇੱਥੇ ਹੀ ਹੈ। ਖਸਮ ਆਪਾਂ ਨੂੰ ਕਦੀ ਛੱਡਦਾ? ਉਹ ਤਾਂ ਇੱਕ ਮਿੰਟ ਵੀ ਵਸਾ ਨਹੀਂ ਕਰਦਾ। ਜਿੱਥੇ ਜਿੱਥੇ ਆਪਾਂ ਜਾਂਦੇ ਹਾਂ ਨਾਲ ਨਾਲ ਚੱਲਦਾ ਹੈ। ਜੋ ਜੋ ਆਪਾਂ ਖਾਂਦੇ ਹਾਂ ਨਾਲ ਨਾਲ ਖਾਈ ਜਾਂਦਾ, ਜੋ ਆਪਾਂ ਪੀਂਦੇ ਹਾਂ ਨਾਲ ਨਾਲ ਪੀ ਜਾਂਦਾ। ਤਾਂ ਜੇ ਆਪਾਂ ਸਾਹ ਲੈਂਦੇ ਹਾਂ ਨਾ, ਤਾਂ ਸਾਹ ਵੀ ਉਹੀ ਲੈ ਰਿਹਾ, ਸਾਹ ਵੀ ਉਹੀ ਲੈ ਰਿਹਾ। ਤੇ ਆਪਾਂ ਸੋਚਦੇ ਹਾਂ ਜੀਵਨ ਆਪਣਾ ਚੱਲ ਰਿਹਾ, ਜੀਵਨ ਉਹ ਚਲਾ ਰਿਹਾ ਤਾਂ ਚੱਲ ਰਿਹਾ। ਜਿੱਦਣ ਉਹਨੇ ਚਲਾਉਣਾ ਛੱਡ ਦਿੱਤਾ ਹਨਾ, ਤੇ ਫਿਰ ਜੀਵਨ ਦੀ ਕੀ ਮਜਾਲ ਆ ਕਿ ਇੱਕ ਸਕਿੰਟ ਵੀ ਚੱਲ ਜਾਵੇ। ਸੋ ਜਿੰਨੇ ਵੀ ਕਦਮ ਆਏ ਹੋ ਸਾਰਿਆਂ ਨੂੰ ਮੁਬਾਰਕ ਜੀ। ਦਾਸ ਤੁਹਾਡਾ ਰਿਣੀ ਹੈ, ਜਿੱਦਾਂ ਵੀ ਸਮਾਂ ਮਿਲਿਆ ਮੈਂ ਵੀ ਦਵਾਂਗਾ। ਜਿੰਨਾ ਸਤਿਕਾਰ ਤੁਸੀਂ ਕਰਦੇ ਹੋ ਪੰਜਾਬ ਦੇ ਨਹੀਂ, ਮੈਂ ਬਾਹਰਲੇ ਦੇਸ਼ਾਂ ਤੱਕ ਵੀ ਗਿਆ, ਉੱਥੇ ਵੀ ਸਾਧੂ ਸੰਤ ਸਮਾਜ ਨੇ ਕਾਫੀ ਅਦਬ ਸਤਿਕਾਰ ਦਿੱਤਾ। ਇੰਡੀਆ ਦੇ ਕੋਨੇ ਕੋਨੇ ਦੇ ਵਿੱਚ ਮੈਂ ਘੁੰਮਦਾ ਰਹਿੰਦਾ, ਲੇਕਿਨ ਵਾਕਈ ਪਿਆਰ ਮਿਲਦਾ ਹੈ। ਸੋ ਬਦਲੇ 'ਚ ਕੋਸ਼ਿਸ਼ ਕਰਾਂਗਾ ਕਿ ਮੈਂ ਕਰਜ਼ਾ ਮੋੜ ਸਕਾਂ। ਸਾਰਿਆਂ ਨੂੰ ਨਮਸਕਾਰ ਜੀ। ਜੇ ਕਿਸੇ ਨੂੰ ਵੱਧ ਘੱਟ ਬੋਲ ਹੋ ਗਿਆ ਹੋਵੇ, ਕਿਸੇ ਦੇ ਖਾਣੇ ਪੀਣੇ ਦੇ ਵਿੱਚ ਕਮੀ ਰਹਿ ਗਈ ਹੋਵੇ, ਕਿਸੇ ਰਿਸ਼ਤੇਦਾਰ ਨੂੰ ਆਉਣੇ ਤੇ ਇੱਦਾਂ ਹੀ ਬੈਠੇ ਦਰੀਆਂ ਦੇ ਉੱਤੇ, ਨਹੀਂ ਤਾਂ ਰਿਸ਼ਤੇਦਾਰਾਂ ਨੂੰ ਪਲੰਗ ਡਾਹ ਕੇ ਦੇਈਦੇ। ਸੋ ਅੱਜ ਦਾ ਸਮਾਂ ਹੀ ਇੱਦਾਂ ਦਾ, ਬਸ ਇਸ ਟੁੱਟੀ ਫੁੱਟੀ ਦਰੀ ਨੂੰ ਪਲੰਗ ਸਮਝ ਲਿਓ। ਜਿਹੜੀ ਮਾੜੀ ਮੋਟੀ ਚਾਹ ਪੀਤੀ ਹੈ ਨਾ, ਉਹਨੂੰ ਸਮਝ ਲਿਓ ਕਿ ਛੱਤੀ ਪ੍ਰਕਾਰ ਦੇ ਭੋਜਨ ਹੋਣ, ਕਿਉਂਕਿ ਗਰੀਬ ਦੇ ਕੋਲ ਜੋ ਮਿਲ ਜਾਵੇ ਹਨਾ, ਉਹ ਅਮੀਰਾਂ ਦੀ ਕੀ ਸੇਵਾ ਕਰੇਗਾ। ਤੇ ਸਾਧੂ ਸੰਤ ਸਾਧੂ ਸੰਤ ਤਾਂ ਆਪਣੇ ਕੋਲੋਂ ਵੀ ਕੁਛ ਨਹੀਂ ਕਰਦਾ, ਜੋ ਉਹਨੂੰ ਇੱਧਰੋਂ ਉੱਧਰੋਂ ਮਿਲ ਜਾਂਦਾ ਉਹੀ ਕਰਦਾ। ਆਪਾਂ ਕੀ ਕਰ ਰਹੇ ਹਾਂ? ਆਪਾਂ ਤਾਂ ਕੁਛ ਵੀ ਨਹੀਂ ਕਰ ਰਹੇ। ਇਹ ਕਿਹਾ ਕਿ ਸੰਸਾਰ ਕਈ ਵਾਰੀ ਸੋਚਦਾ ਰਹਿੰਦਾ, ਕਈ ਵਾਰੀ ਸੋਚਦਾ ਰਹਿੰਦਾ ਕਿ ਯਾਰ ਬਾਬਿਆਂ ਕੋਲ ਪੈਸੇ ਆਉਂਦੇ ਕਿੱਥੋਂ, ਬਸ ਸੋਚਦੇ ਸੋਚਦੇ ਜੀਵਨ ਨਿਕਲ ਜਾਣਾ। ਤੇ ਕਈ ਲੋਕ ਆਖਦੇ ਨੇ ਕਿ ਅੱਜ ਕੱਲ੍ਹ ਬਾਬਿਆਂ ਦੇ ਕੋਲ ਹੀ ਸਾਰੇ ਮਾਲ ਖਜ਼ਾਨੇ ਆ। ਤੇ ਫਿਰ ਜੇ ਲੱਗਦਾ ਨਾ, ਜੇ ਵਾਕਈ ਮਨ ਨੂੰ ਪਤਾ ਲੱਗਦਾ ਤੇ ਮਾਲ ਖਜ਼ਾਨਾ ਤਾਂ ਸਾਰਾ ਬਾਬਿਆਂ ਕੋਲ ਹੀ ਆ, ਤਾਂ ਫਿਰ ਸਾਰੇ ਹੀ ਬਣ ਜਾਓ, ਬਣ ਜਾਓ ਨਾ ਕਿਸੇ ਦੇ। ਆਪਾਂ ਨੂੰ ਕਿਤੇ ਮਾੜਾ ਮਾੜਾ ਲੱਗਦਾ? ਤੁਸੀਂ ਵੀ ਮਾਲ ਖਜ਼ਾਨੇ ਦੇ ਮਾਲਕ ਬਣੋ। ਕਰੋ ਆਪਣੇ ਆਪਣੇ ਗੁਰੂ ਮਹਾਰਾਜ ਨਾਲ ਪਿਆਰ, ਕਰੋ ਆਪਣੇ ਮੁਰਸ਼ਿਦ ਨਾਲ ਪਿਆਰ, ਜਿਹਨੂੰ ਮੰਨਦੇ ਹੋ ਕਰੋ ਉਹਦੀ ਇਬਾਦਤ। ਮਾਲ ਖਜ਼ਾਨਾ ਸਭ ਦੇ ਘਰਾਂ ਦੇ ਵਿੱਚ ਭਰਪੂਰ ਹੋਵੇ, ਸਾਰੀ ਦੁਨੀਆ ਦੇ ਵਿੱਚੋਂ ਤੰਗੀਆਂ ਦੂਰ ਹੋਣ। ਇਹੀ ਤਾਂ ਸਾਧੂ ਸੰਤ ਅਰਦਾਸਾਂ ਕਰਦੇ ਆ, ਹੋਰ ਆਪਾਂ ਕਰਦੇ ਵੀ ਕੀ ਹੈ? ਤੇ ਲਾਡੀ ਚੌਹਾਨ ਜੀ, ਹੋਰ ਆਪਾਂ ਕਰਨਾ ਵੀ ਕੀ ਹੈ? ਇਸੇ ਕੰਮ ਲਈ ਆਏ ਹਾਂ।